ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡਾ ਆਪਣਾ Gurpreet Sandhu। ਤੇ ਜੇ ਆਪਾਂ ਦਸ ਮਿੰਟ ਲੇਟ ਹੋ ਜਾਈਏ ਨਾ, ਤੇ ਬੱਚੇ ਆਪਾਂ ਨੂੰ ਨਾ ਫੋਨ ਲਾ ਲਾ ਕੇ ਪੁੱਛਦੇ ਆ, ਪਾਪਾ ਜੀ ਕਿੱਥੇ ਆ ਗਏ, ਪਾਪਾ ਜੀ ਸਾਡੇ ਲਈ ਖਾਣ ਨੂੰ ਕੋਈ ਚੀਜ਼ ਲਿਆਂਦੀ। ਤੇ ਆਹ ਵੀਡੀਓ ਹੈ ਇੱਕ, ਦੇਖ ਕੇ ਨਾ ਰੋਣ ਨਿਕਲਦਾ। ਛੋਟੀ ਜਿਹੀ ਬੱਚੀ ਆ ਪੰਜ ਛੇ ਸਾਲਾਂ ਦੀ, ਤੇ ਆਪਦੇ ਪਾਪਾ ਨੂੰ ਕਿੱਥੇ ਮਿਲਣ ਆਈ ਆ? ਕੋਰਟ ਦੇ ਵਿੱਚ।
ਮੈਂ ਧੀ ਲਾਡਲੀ ਬਾਬਲ ਦੀ, ਬਾਪੂ ਜਾਨ ਵਾਰਦਾ ਮੇਰੇ ਤੋਂ। ਜੋ ਕੁਝ ਵੀ ਜਿੱਤਿਆ ਜ਼ਿੰਦਗੀ 'ਚ, ਸਭ ਕੁਝ ਹਾਰਦਾ ਮੇਰੇ ਤੋਂ।
ਕੀ ਬੱਚੀ ਦੇ ਕਰਮ ਫੁੱਟੇ ਸੀ ਜਿਹੜੀ ਉਹ ਕਚਹਿਰੀਆਂ ਦੇ ਵਿੱਚ ਪਿਓ ਨੂੰ ਮਿਲਣ ਆਈ ਆ? ਯਾਰ ਕਿਉਂ ਨਹੀਂ ਆਪਾਂ ਗੁੱਸੇ ਤੇ ਕੰਟਰੋਲ ਕਰ ਸਕਦੇ? ਜੇ ਕੋਈ ਬੋਲਦਾ ਉਹਨੂੰ ਬੋਲਣ ਦਿਓ। ਮਾੜੀ ਜੀ ਗੱਲ, ਮਾੜੀ ਜੀ ਚੀਜ਼ ਪਿੱਛੇ ਆਪਾਂ ਸਾਰੀ ਜ਼ਿੰਦਗੀ ਬਰਬਾਦ ਕਰ ਲੈਂਦੇ ਤੇ ਆਪਣੇ ਮਗਰ ਬੱਚੇ ਰੁੱਲ ਜਾਂਦੇ ਆ। ਤੇ ਵੀਡੀਓ ਦੇਖ ਕੇ ਤਾਂ ਸੱਚੀ ਰੋਣ ਆਉਂਦਾ, ਕਿਉਂਕਿ ਬੱਚੀ ਦਾ ਤਾਂ ਕਸੂਰ ਹੀ ਕੋਈ ਨਹੀਂ। ਬੱਚੀ ਨੇ ਤਾਂ ਅਜੇ ਵਿਚਾਰੀ ਨੇ ਦੇਖਿਆ ਹੀ ਕੁਛ ਨਹੀਂ, ਤੇ ਜਿਹੜੀ ਕੋਰਟਾਂ ਦੇ ਵਿੱਚ ਮਿਲਦੀ ਫਿਰਦੀ ਆ। ਪਰ ਉਹ ਵੀਰ ਹੱਸਦਾ ਜ਼ਰੂਰ ਹੈ, ਹੱਸੀ ਜਾਂਦਾ, ਪਰ ਉਹ ਹਾਸਾ ਨਹੀਂ। ਕਿਉਂ ਪੰਜ ਮਿੰਟ ਦਾ ਮਿਲਣ ਹੁੰਦਾ, ਬੰਦਾ ਪਰਿਵਾਰ ਨੂੰ ਹੱਸ ਕੇ ਹੀ ਮਿਲਦਾ। ਜੇ ਬੰਦਾ ਦੁੱਖ ਕਰਕੇ ਮਿਲਦਾ ਫਿਰ ਉਹ ਪਰਿਵਾਰ ਵੀ ਸੋਚਦਾ ਰਹਿੰਦਾ ਹਨਾ। ਤਾਂ ਕਰਕੇ ਬਾਈ ਨੇ ਨਕਲੀ ਹਾਸਾ ਹੱਸ ਤਾਂ ਲਿਆ, ਪਰ ਉਹ ਹਾਸਾ ਹੈ ਨਹੀਂਗਾ। ਯਾਰ ਆਪਾਂ ਕਿਉਂ ਨਹੀਂ ਗੁੱਸੇ ਤੇ ਕੰਟਰੋਲ ਕਰ ਸਕਦੇ? ਕਿਉਂ ਕਿਸੇ ਦੀ ਅਗਲੇ ਦੀ ਵੀ ਜ਼ਿੰਦਗੀ ਖਰਾਬ ਕਰਦੇ ਆ ਤੇ ਆਪਾਂ ਜ਼ਿੰਦਗੀ ਆਪਦੀ ਖਰਾਬ ਕਰ ਲੈਂਦੇ ਆ। ਆਪਣੇ ਬੱਚੇ ਰੁੱਲ ਜਾਂਦੇ ਆ ਪਿੱਛੋਂ ਵੀਰਿਓ, ਬੱਚਿਆਂ ਨੂੰ ਕੋਈ ਨਹੀਂ ਪੁੱਛਦਾ। ਬੱਚੇ ਇੱਥੋਂ ਤੱਕ ਆਪਣੇ ਰੁੱਲ ਜਾਂਦੇ ਆ ਕਿ ਉਹਨਾਂ ਨੂੰ ਕੋਈ ਖਾਣ ਨੂੰ ਚੀਜ਼ ਵੀ ਨਹੀਂ ਦਵਾਉਂਦਾ। ਜੇ ਘਰੇ ਮੰਨ ਲਓ ਆਪਾਂ ਹੀ ਆ, ਆਪਾਂ ਕਮਾਉਣ ਵਾਲੇ ਆ, ਆਪਾਂ ਬੱਚਿਆਂ ਨੂੰ ਲੈ ਕੇ ਜਾਣਾ, ਆਪਾਂ ਆਪਾਂ ਜੋ ਵੀ ਲੈ ਕੇ ਦੇਣਾ ਬੱਚਿਆਂ ਨੂੰ, ਕੱਪੜਾ ਲੀੜਾ ਖਾਣ ਨੂੰ ਆਪਾਂ ਹੀ ਲੈ ਕੇ ਦੇਣਾ, ਆਪਾਂ ਕਮਾ ਕੇ। ਆਪਾਂ ਜੇਲ੍ਹ 'ਚ ਬਹਿ ਗਏ, ਮਗਰ ਬੱਚਿਆਂ ਕੋਲੇ ਕੌਣ ਆ? ਉਹਦੀ ਮਾਂ। ਉਹ ਵਿਚਾਰੀ ਕੀ ਕਰੂ? ਕਮਾਈ ਕਰੂ, ਉਹ ਆਪਦੇ ਮਾਪਿਆਂ ਤੋਂ ਮੰਗੂ ਜਾਂ ਸਹੁਰਿਆਂ ਤੋਂ ਮੰਗੂ? ਕਿੰਨਾ ਕੁ ਚਿਰ ਮੰਗੂ? ਪਿਓ ਤੋਂ ਬਿਨਾਂ ਧੀ ਜਾਂ ਪੁੱਤ ਦੇ ਲਾਡ ਆ ਜਿਹੜੇ ਨਾ ਚਾਅ, ਉਹ ਪੂਰੇ ਕੋਈ ਨਹੀਂ ਕਰ ਸਕਦਾ, ਪਿਓ ਹੀ ਕਰ ਸਕਦਾ। ਚਾਹੇ ਉਹ ਦਿਹਾੜੀ ਲਾ ਕੇ ਆਵੇ, ਚਾਹੇ ਉਹ ਕਮਾ ਕੇ ਲਿਆਵੇ, ਚਾਹੇ ਉਹ ਜੋ ਮਰਜ਼ੀ ਕਰਕੇ ਆਵੇ, ਪਰ ਉਹ ਆਥਣ ਨੂੰ ਪਰਿਵਾਰ ਨੂੰ ਲਿਆ ਕੇ ਦੇਣਾ ਉਹਨੇ ਖਾਣਾ, ਉਹਨੇ ਰੋਟੀ ਖਵਾਉਣੀ ਆ ਪਰਿਵਾਰ ਨੂੰ, ਚਾਹੇ ਜਿਵੇਂ ਮਰਜ਼ੀ। ਮੈਂ ਬਹੁਤ ਬੰਦੇ ਵੇਖੇ ਆ ਯਾਰ, ਬਹੁਤ ਜ਼ਿਆਦਾ ਬੰਦੇ ਜਿਹੜੇ ਨਾ ਚੌਂਕਾਂ ਦੇ ਵਿੱਚ ਖੜੇ ਹੁੰਦੇ ਆ ਤੇ ਦਿਹਾੜੀ ਵੀ ਨਹੀਂ ਲੱਗਦੀ ਉਹਨਾਂ ਦੀ। ਤੇ ਜੇ ਦਿਹਾੜੀ ਨਹੀਂ ਲੱਗਦੀ ਵਿਚਾਰੇ ਉਵੇਂ ਮੁੜ ਜਾਂਦੇ ਆ, ਪਤਾ ਨਹੀਂ ਰੋਟੀ ਪੱਕਦੀ ਆ ਕਿ ਨਹੀਂ ਪੱਕਦੀ। ਹੁਣ ਕਈ ਬੰਦੇ ਮੈਨੂੰ ਵੀ ਕਹਿਣਗੇ ਯਾਰ ਤੂੰ ਮਤਲਬ ਇਮੋਸ਼ਨਲ ਬਲੈਕਮੇਲ ਕਰਨ ਲੱਗ ਗਿਆ। ਮੈਂ ਕਹਿਣਾ ਬਲੈਕਮੇਲ ਵੀਡੀਓ ਮੈਂ ਨਹੀਂ ਕਰਦਾ, ਨਾ ਮੇਰੇ ਕੋਲ ਕੋਈ ਰੁਪਈਆ ਭੇਜਿਓ। ਜੇ ਕੋਈ ਵੀਡੀਓ ਪਾਉਣੀ ਹੋਈ ਮੈਂ ਸਿੱਧਾ ਉਹਦੇ, ਤੁਸੀਂ ਜੇ ਮਦਦ ਕਰਨੀ ਹੋਈ ਤਾਂ ਤੁਹਾਨੂੰ ਮੈਂ ਕੰਟੈਕਟ ਨੰਬਰ ਕਿਸੇ ਦਾ ਦੇਵਾਂਗਾ। ਪਰ ਇਹ ਆਪਾਂ ਨਾਰਮਲ ਗੱਲ ਕਰ ਰਹੇ ਹਾਂ ਵੀ ਜੇ ਆਪਾਂ ਗੁੱਸੇ ਤੇ ਕੰਟਰੋਲ ਕਰੀਏ ਨਾ ਤਾਂ ਆਪਾਂ ਸਹੀ ਰਵਾਂਗੇ। ਜੇ ਗੁੱਸੇ ਤੇ ਕੰਟਰੋਲ ਤੋਂ ਬਾਹਰ ਹੋ ਗਏ, ਸਾਰੀ ਜ਼ਿੰਦਗੀ ਆਪਣੀ ਜੇਲ੍ਹ 'ਚ ਛੱਡੂ ਤੇ ਬੱਚੇ ਬਾਹਰ ਛੱਡ ਜਾਣਗੇ ਆਪਣੇ।
ਇਹ ਵੀਡੀਓ ਤੋਂ ਆਪਾਂ ਨੂੰ ਸੇਧ ਮਿਲਦੀ ਹੈ ਜੇ ਆਪਾਂ ਸੋਚੀਏ ਤਾਂ, ਪਰ ਜੇ ਸੋਚਣਾ ਤਾਂ, ਜੇ ਸੋਚਣਾ ਨਹੀਂ ਫਿਰ ਨਹੀਂ। ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਆਪਾਂ ਇਹੋ ਜਿਹਾ ਕੰਮ ਨਾ ਕਰੀਏ ਆਪਣੇ ਬੱਚੇ ਪਿੱਛੇ ਰੁੱਲ ਜਾਣ। ਹੁਣ ਮੰਨ ਲਓ ਜੇਲ੍ਹ 'ਚ ਆਪਾਂ ਬਹਿ ਗਏ, ਪਿੱਛੋਂ ਪਰਿਵਾਰ ਆਪਣਾ ਕੀ ਕਰੂਗਾ? ਉਹ ਤਾਂ ਮੰਗ ਕੇ ਖਾਣ ਵਾਲਾ ਹੋ ਗਿਆ ਨਾ, ਕਿੱਥੇ ਉਹਨਾਂ ਨੇ ਆਪਣੇ ਤੋਂ ਮੰਗਣਾ। ਤਾਂ ਕਰਕੇ ਭਰਾ ਮੇਰਿਓ, ਆਪਾਂ ਇਹਨਾਂ ਕੰਮਾਂ 'ਚ ਕੁਝ ਨਹੀਂ ਰੱਖਿਆ, ਵੈਲ ਪੁਣੇ 'ਚ ਕੁਝ ਵੀ ਨਹੀਂ ਰੱਖਿਆ, ਨੰਗ ਪੁਣੇ 'ਚ, ਲੱਚਰਤਾ 'ਚ ਕੁਝ ਨਹੀਂ ਰੱਖਿਆ। ਆਪਦੀ ਇੱਜ਼ਤ ਦੀ ਰੋਟੀ ਖਾਓ, ਦਿਹਾੜੀ ਕਰ ਲਓ, ਕੰਮ ਕਰ ਲਓ, ਕੋਈ ਮਿਹਣਾ ਨਹੀਂ ਕਿਸੇ ਗੱਲ ਦਾ। ਕਰਮ, ਆਪਦੇ ਕਰਮ ਹੀ ਖਾਣੇ ਹੁੰਦੇ ਆਪਾਂ। ਜਿੰਨੀ ਉਹਨਾਂ ਨੇ ਲਿਖਤੀ, ਜਿੰਨੀ ਆਪਾਂ ਖਾਣੀ ਆ, ਉਹ ਆਪਣੀ ਲਿਖੀ ਪਈ ਆ। ਪਰ ਜੇ ਆਪਾਂ ਥੋੜਾ ਗੁੱਸੇ ਤੇ ਕੰਟਰੋਲ ਕਰਕੇ ਚੱਲੀਏ ਨਾ, ਆਪਾਂ ਸਾਰੀ ਜ਼ਿੰਦਗੀ ਪਰਿਵਾਰ ਨੂੰ ਖੁਸ਼ ਰੱਖ ਸਕਦੇ ਹਾਂ। ਫਿਰ ਆਪਾਂ ਜੇ ਆਪਾਂ ਜੇਲ੍ਹ 'ਚ ਬਹਿ ਜਾਂਦੇ ਆ, ਪਰਿਵਾਰ 'ਚ ਕਸੂਰ ਕੱਢਦੇ ਆ ਆਪਾਂ, ਤੂੰ ਇਦਾਂ ਕਰਦੀ ਆ, ਤੂੰ ਇਦਾਂ ਕਰਦੀ ਆ, ਫਿਰ ਯਾਰ ਕੁਛ ਨਾ ਕੁਛ ਤਾਂ ਹੋਊਗਾ ਹੀ ਨਾ। ਜਦੋਂ ਆਪਾਂ ਤਾਂ ਜੇਲ੍ਹ 'ਚ ਬਹਿ ਗਏ, ਜੇ ਆਪਾਂ ਉਹਨਾਂ ਦੀ ਇੱਜ਼ਤ ਦੀ ਗੱਲ ਕਰਦੇ ਆ ਤੇ ਆਪਣੀ ਕੀ ਇੱਜ਼ਤ ਹੈ? ਆਪਾਂ ਤਾਂ ਜੇਲ੍ਹ 'ਚ ਬੈਠੇ ਆ, ਆਪਣੀ ਕਾਹਦੀ ਇੱਜ਼ਤ ਰਹੇਗੀ ਦੱਸੋ? ਤਾਂ ਕਰਕੇ ਆ ਗੁੱਸੇ ਤੇ ਕੰਟਰੋਲ ਕਰੋ, ਕਿਸੇ ਨੂੰ ਮਾੜਾ ਚੰਗਾ ਨਾ ਕਹੋ। ਜਿਹੜੇ ਚਾਰ ਦਿਨ ਰੱਬ ਨੇ ਦਿੱਤੇ ਹੱਸ ਕੇ ਜੀ ਲਓ। ਚਾਰ ਦਿਨ ਹੀ ਹੈ, ਕੋਈ ਬਾਹਲੀ ਲੰਮੀ ਉਮਰ ਨਹੀਂ ਆਪਣੀ। ਉਹ ਚਾਰ ਦਿਨ, ਇੱਕ ਦਿਨ ਆਪਣਾ ਫਿਕਰਾਂ 'ਚ ਲੰਘ ਦੇਣਾ, ਇੱਕ ਦਿਨ ਸੋਚਦੇ ਲੰਘ ਜਾਣਾ ਕੀ ਬਣਨਾ ਹਨਾ, ਫਿਰ ਬੁਢਾਪੇ 'ਚ ਲੰਘ ਜਾਣੇ ਆ ਤੇ ਫਿਰ ਬਸ ਰੱਬ ਨੂੰ ਪਿਆਰੇ ਹੋ ਜਾਣੇ ਆ। ਤਾਂ ਕਰਕੇ ਆ ਭਰਾ ਮੇਰਿਓ, ਆਪਾਂ ਹੱਸ ਕੇ ਚੱਲੀਏ ਕਿਸੇ ਨੂੰ। ਹੁਣ ਮੈਨੂੰ ਵੀ ਕਈ ਜਣੇ ਕਹਿਣਗੇ ਵੀ ਹੁਣ ਤੂੰ ਸਿਆਣਾ ਹੋ ਗਿਆ, ਹੋ ਗਿਆ ਬਾਈ, ਸਿਆਣੇ ਹੋ ਗਏ। ਕਈ ਵਾਰ ਕੋਈ ਜ਼ਿੰਦਗੀ ਦਾ ਮੋੜ ਹੀ ਇਹ ਜਿਹਾ ਹੁੰਦਾ, ਸਿਆਣਾ ਬਣਨਾ ਪੈਂਦਾ, ਬਸ ਬਣ ਗਏ। ਤਾਂ ਕਰਕੇ ਆ ਥੋੜਾ ਜਿਹਾ ਆਪਾਂ ਸੋਚ ਕੇ ਚੱਲੀਏ। ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਆ, ਸਾਰਿਆਂ ਨੂੰ God bless you. Video share ਕਰ ਦਿਆ ਕਰੋ ਜੇ ਚੰਗੀ ਲੱਗੇ ਤਾਂ। ਇਸ ਤੋਂ ਸੇਧ ਲੈ ਲਓ ਵੀਰਿਓ, ਕੁਛ ਨਹੀਂ ਪਿਆ ਬੈਲ ਪੁਣੇ 'ਚ, ਕੁਛ ਨਹੀਂ ਪਿਆ ਜ਼ਮੀਨਾਂ 'ਚ, ਕੁਛ ਵੀ ਨਹੀਂ ਪਿਆ ਜ਼ਮੀਨਾਂ 'ਚ। ਜੇ ਕਨਾਲ ਦੋ ਕਨਾਲ ਇੱਧਰ ਉੱਧਰ ਹੁੰਦੀ ਆ ਨਾ, ਕੋਈ ਨਹੀਂ ਪਈ ਰਹਿਣ ਦੋ ਯਾਰ, ਉਹ ਨਾਲ ਥੋੜੀ ਲੈ ਕੇ ਆਣੀ ਆਪਾਂ, ਕੀ ਪਤਾ ਕਿਹਨੇ ਪਾਲਣੀ ਆ ਕਿਹਨੇ ਨਹੀਂ ਪਾਲਣੀ। ਆਪਣੇ ਕੋਈ ਗੋਲੀ ਮਾਰ ਦਿੰਦਾ, ਕਨਾਲ ਦੋ ਕਨਾਲਾਂ ਉੱਥੇ ਹੀ ਪਈਆਂ ਰਹਿੰਦੀਆਂ। ਬੰਦੇ ਦੀ ਇੱਜ਼ਤ ਨਹੀਂ ਕੋਈ ਅੱਜ ਕੱਲ, ਪਸ਼ੂਆਂ ਦੀ ਇੱਜ਼ਤ ਹੈਗੀ ਹੈ। ਕੀ ਕਰਨੀ ਆਪਾਂ, ਕੀ ਕਰਨੇ ਆਪਾਂ ਪੈਸੇ ਯਾਰ? ਠੀਕ ਆ, ਆਪਾਂ ਇੱਕ ਜ਼ਿੰਦਗੀ ਦਾ ਸੰਘਰਸ਼ ਹੁੰਦਾ ਪੈਸੇ ਦਾ ਹਨਾ। ਦੇਖੋ ਕੋਠੀਆਂ ਆਪਾਂ ਇੰਨੀਆਂ ਵੱਡੀਆਂ ਬਣਾ ਲੈਨੇ ਤੇ ਜਾਣੇ ਆਪਾਂ ਦੋ ਹੁੰਨੇ ਆ, ਜੇ ਕੋਈ ਆਊ ਜਾਊਗਾ ਫੇਰ ਹੀ ਆ ਨਾ। ਤਾਂ ਕਰਕੇ ਭਰਾ ਮੇਰਿਓ, ਕੁਛ ਨਹੀਂ ਰੱਖਿਆ, ਗੁੱਸੇ 'ਚ ਕੰਟਰੋਲ ਰੱਖਿਆ ਕਰੋ। ਜੇ ਥਾਂ ਜਾਂਦਾ, ਜਗ੍ਹਾ ਜਾਂਦਾ, ਜਾਓ ਬਾਈ ਤੁਸੀਂ ਲੈ ਜਾਓ, ਕੋਈ ਗੱਲ ਨਹੀਂ। ਆਪਣਾ ਹੱਕ ਕਿਤੇ ਨਹੀਂ ਗਿਆ, ਰੱਬ ਰੱਖਦਾ ਨਹੀਂ ਆਪਣਾ ਹੱਕ, ਜਿੱਥੇ ਮਰਜ਼ੀ ਜਿੱਥੇ ਮਰਜ਼ੀ ਜਾਓ ਤੁਸੀਂ। ਜੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਗੋਡ ਬਲੈਸ you all.